ਪਿੰਡਾਂ ਵਿੱਚ ਪੰਚਾਇਤੀ ਚੋਣਾਂ ਦੇ ਪ੍ਰਚਾਰ ਨੇ ਤੂਲ ਫੜ ਲਿਆ ਏ। ਸਰਪੰਚੀ ਤੇ ਪੰਚੀ ਦੇ ਉਮੀਦਵਾਰਾਂ ਵੱਲੋਂ ਆਪਣੀ ਜਿੱਤ ਲਈ ਵੋਟਰਾਂ ਤੋਂ ਵਿਕਾਸ ਦੇ ਨਾਂ ਤੇ ਵੋਟਾਂ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਲੁਧਿਆਣੇ ਜ਼ਿਲ੍ਹੇ ਦੇ ਇਤਿਹਾਸਕ ਪਿੰਡ ਹੇਰਾਂ ਵਿੱਚ ਦੋ ਧੜਿਆਂ ਵਿੱਚ ਪੂਰੀ ਸਰਗਰਮੀ ਨਾਲ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਉੱਥੇ ਹੀ ਪਿੰਡ ਦੀ ਸਰਪੰਚੀ ਦੀ ਚੋਣ ਕਿਸ ਮੁੱਦੇ ਤੇ ਲੜੀ ਜਾ ਰਹੀ ਹੈ, ਆਓ ਸੁਣਦੇ ਹਾਂ ਸਰਪੰਚੀ ਦੇ ਉਮੀਦਵਾਰ ਭਵਨਦੀਪ ਸਿੰਘ ਅਤੇ ਪਵਨਦੀਪ ਸਿੰਘ ਤੋਂ।
ਹਾਂਜੀ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭਵਨਦੀਪ ਸਿੰਘ।
ਅਹ ਪਵਨਦੀਪ ਸਿੰਘ, ਅਹ ਸਰਪੰਚ ਦੀ ਚੋਣ ਲੜ ਰਹੇ ਹੋ ਪਿੰਡ ਹੇਰਾਂ ਦੇ ਵਿੱਚ, ਅਹ ਕਿਸ ਮੁੱਦੇ ਨੂੰ ਲੈ ਕੇ ਲੜ ਰਹੇ ਹੋ?
ਵਿਕਾਸ ਦੇ ਮੁੱਦੇ ਨੂੰ ਲੈ ਕੇ ਲੜ ਰਹੇ ਹਾਂ। ਅਸੀਂ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਵਿਕਾਸ ਬਹੁਤ ਘੱਟ ਹੋਇਆ ਪਹਿਲੀਆਂ ਪੰਚਾਇਤਾਂ ਦੇ ਵਿੱਚ। ਮੈਂ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਵੇ ਜੀ ਵੱਧ ਤੋਂ ਵੱਧ। ਨੌਜਵਾਨ ਪੀੜ੍ਹੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਜਿਵੇਂ ਖੇਡਾਂ ਨੂੰ ਅਸੀਂ ਲੈ ਕੇ ਚਾਹੁੰਦੇ ਹਾਂ ਵੀ ਅ, ਪਿੰਡ ਦੇ ਵਿੱਚ ਟੂਰਨਾਮੈਂਟ ਵਗੈਰਾ ਹੋਣ। ਅਸੀਂ ਐਨ ਆਰ ਆਈ ਵੀਰਾਂ ਦੀ ਵੀ ਸਪੋਰਟ ਲਵਾਂਗੇ। ਇੱਕ ਕਮਿਊਨਿਟੀ ਹਾਲ ਦਾ ਅਸੀਂ ਚਾਹੁੰਦੇ ਹਾਂ ਵੀ ਇੱਕ ਪਿੰਡ ਦੇ ਵਿੱਚ ਮੰਗ ਆ ਵੀ ਉਹ ਕਮਿਊਨਿਟੀ ਹਾਲ ਬਣਾਇਆ ਜਾਵੇ ਤੇ ਉਹਦੇ ਵਿੱਚ ਵੀ ਅਸੀਂ ਪੂਰਾ ਸਹਿਯੋਗ ਪਾਵਾਂਗੇ ਤੇ ਨਾਲ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਪਵਨਦੀਪ ਸਿੰਘ, ਜਿਵੇਂ ਆਪਾਂ ਲਾ ਲਈਏ ਹੁਣ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਅਹ ਨੌਜਵਾਨ ਪੀੜ੍ਹੀ ਆ, ਉਹ ਨਸ਼ੇ ਦੀ ਦਲਦਲ ਵਿੱਚ ਆ।
ਹਾਂਜੀ।
ਅਹ ਫਿਲਹਾਲ ਤਾਂ ਹੇਰਾਂ ਦੇ ਵਿੱਚ ਇਹੋ ਜਿਹਾ ਅਹ, ਨਹੀਂ ਦੇਖਣ ਨੂੰ ਮਿਲਿਆ ਨੌਜਵਾਨ, ਪਰ ਜੇ ਨੌਜਵਾਨ ਹੈਗੇ ਹੀ ਆ, ਕੀ ਉਹਨਾਂ ਲਈ ਕੀ ਕਰੋਗੇ?
ਅਸੀਂ ਜੀ ਉਹਨਾਂ ਨੂੰ ਪਹਿਲਾਂ ਅਸੀਂ ਆਪਦੇ ਲੈਵਲ ਤੇ ਸਮਝਾਵਾਂਗੇ, ਫਿਰ ਅਸੀਂ ਚਾਹਾਂਗੇ ਵੀ ਵੀ ਉਹਨਾਂ ਨੂੰ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਵੀ ਇੱਦਾਂ ਦੀ ਤਾਂ ਸਰਕਾਰ ਦੇ ਉਪਰਾਲੇ ਹੈਗੇ ਆ, ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਾਉਣ 'ਚ ਉਹਨੂੰ ਕਹਾਂਗੇ ਵੀ ਟ੍ਰੀਟਮੈਂਟ ਕਰਵਾਇਆ ਜਾਵੇ ਉਹਨਾਂ ਦਾ।
ਅਹ ਦੋ ਸੰਸਥਾਵਾਂ ਨੇ ਆਪਣੇ ਅਹ, ਹੇਰਾਂ ਦੇ ਵਿੱਚ, ਅਹ ਦਸ਼ਮੇਸ਼ ਖਾਲਸਾ ਚੈਰੀਟੇਬਲ ਹਸਪਤਾਲ ਤੇ ਦਸ਼ਮੇਸ਼ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜਿਹੜੇ ਦਸ਼ਮੇਸ਼ ਪਿਤਾ ਦੇ ਨਾਮ ਤੇ ਜਾਣੀਆਂ ਜਾਂਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਆ, ਹੁਣ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਅਹ, ਮਾੜੀ ਆ।
ਹਾਂਜੀ।
ਤੇ ਉਹਨਾਂ ਦੇ ਸੁਧਾਰ ਲਈ?
ਅਸੀਂ ਜੀ ਉਹਨਾਂ ਦੇ ਸੁਧਾਰ ਦੇ ਲਈ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਅਸੀਂ ਨਾਲ ਲੈ ਕੇ, ਨੌਜਵਾਨਾਂ ਨਾਲ ਲੈ ਕੇ, ਚਾਹੇ ਸਾਨੂੰ ਸਰਕਾਰ ਤੱਕ ਅਪਰੋਚ ਕਰਨੀ ਪਵੇ, ਅਸੀਂ ਉਹਨਾਂ ਨੂੰ ਹਰ ਹਾਲਤ 'ਚ ਚਾਲੂ ਕਰਾਂਗੇ।
ਪਿੰਡ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਵੋਟ ਅਹ, ਲੈ- ਵੋਟਾਂ ਨੂੰ ਲੈ ਕੇ?
ਮੇਰੀ ਪਿੰਡ ਵਾਸੀਆਂ ਨੂੰ ਇੱਕੋ ਹੀ ਅਪੀਲ ਆ ਜੀ, ਮੈਂ ਕਹਿੰਦਾ ਵੀ ਸਾਨੂੰ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ ਵਾ, ਵੀ ਅਸੀਂ ਚਾਹੁੰਦੇ ਹਾਂ ਵੀ ਵੀ ਸਾਨੂੰ ਵੋਟ ਇਕੱਲੀ ਇਕੱਲੀ ਵੋਟ ਦੇ ਕੇ ਸਾਨੂੰ ਜਿਤਾਇਆ ਜਾਵੇ ਤਾਂ ਕਿ ਅਸੀਂ ਪਿੰਡ ਦਾ ਕੁਝ ਵਿਕਾਸ ਕਰ ਸਕੀਏ ਜੀ। ਇਕੱਲੀ ਇਕੱਲੀ ਵੋਟ ਤੇ ਅਸੀਂ ਖਰੇ ਉਤਰਾਂਗੇ। ਮੈਂ ਤੇ ਜੇ ਕੋਈ ਵੀ ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ, ਚਾਹੇ ਮੈਨੂੰ ਅੱਧੀ ਰਾਤ ਨੂੰ ਆਵਾਜ਼ ਮਾਰਿਓ, ਮੈਂ ਤੁਹਾਡੀ ਖਾਤਰ ਹਾਜ਼ਰ ਹੋਊਂਗਾ। ਮੇਰੀ ਇੱਕੋ ਵਾਰ-ਵਾਰ ਇਹੀ ਅਪੀਲ ਆ ਜੀ ਵੀ ਵੋਟ ਤੇ ਧਿਆਨ ਦਿੱਤਾ ਜਾਵੇ, ਵੋਟ ਦਿੱਤੀ ਜਾਵੇ ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ ਜੀ। ਇਕੱਲੀ ਇਕੱਲੀ ਤੁਹਾਡੀ ਵੋਟ ਦਾ ਜੀ ਅਸੀਂ ਪੂਰਾ ਮੁੱਲ ਮੋੜਾਂਗੇ ਜੀ।
ਅਹ ਅੱਜ ਅਹ, ਸਰਪੰਚ ਲਈ ਅਹ, ਤੁਹਾਨੂੰ ਉਮੀਦਵਾਰ ਚੁਣਿਆ ਗਿਆ, ਕੀ ਕਹਿਣਾ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੀ ਸੋਚ ਦੇ ਨਾਲ ਅੱਜ ਮੈਨੂੰ ਸਰਪੰਚ ਦੇ ਉਮੀਦਵਾਰ ਚੁਣਨ ਵਾਸਤੇ ਖੜਾ ਕੀਤਾ ਗਿਆ।
ਜੋ ਪਿੰਡ ਨੇ ਸੋਚਿਆ, ਆਪਾਂ ਪਿੰਡ ਦੇ ਸੋਚ ਦੇ ਉੱਪਰ ਪੂਰਾ ਖਰੇ ਉਤਰਾਂਗੇ। ਜੋ ਜੋ ਪਿੰਡ ਦੇ ਮੁੱਦੇ ਜਾਂ ਜੋ ਜੋ ਪਿੰਡ ਨੇ ਸੋਚਿਆ ਹੋਇਆ, ਹਰ ਇੱਕ ਕੰਮ ਦੇ ਵਿੱਚ ਆਪਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ। ਜਿੱਥੇ ਵੀ ਮੇਰੀ ਲੋੜ ਹੋਊਗੀ ਸਰਪੰਚ ਦੀ, ਮੈਂਬਰਾਂ ਦੀ, ਅਸੀਂ ਹਰ ਪਾਸੇ ਨਾਲ ਚੱਲਾਂਗੇ ਔਰ ਪਿੰਡ ਦੇ ਵਿਕਾਸ ਵਾਸਤੇ ਵੱਧ ਤੋਂ ਵੱਧ ਜਿੰਨੀ ਕੋਸ਼ਿਸ਼ ਹੋਊਗੀ ਵੱਧ ਤੋਂ ਵੱਧ ਕਰਾਂਗੇ। ਜਿੱਥੇ ਵੀ ਕਿਸੇ ਨੂੰ ਨਾਲ ਲੈ ਕੇ ਜਾਣ ਦੀ ਸਾਥ ਦੀ ਲੋੜ ਹੋਊਗੀ, ਹਰ ਪਾਸੇ ਨਾਲ ਪਹਿਲ ਕਦਮੀ ਕਰਾਂਗੇ। ਸਾਡੇ ਪਿੰਡ ਵਿੱਚ ਜੋ ਹੁਣ ਗੱਲਾਂ ਹੋਈਆਂ ਸੀ, ਮੁੱਦੇ ਹੋਏ ਸੀ, ਸਭ ਤੋਂ ਪਹਿਲਾਂ ਅਸੀਂ ਇਹਨਾਂ ਮੁੱਦਿਆਂ ਉੱਤੇ ਹੀ ਗੌਰ ਕਰਾਂਗੇ। ਬਾਕੀ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਮੈਨੂੰ ਸਾਂਝਾ ਉਮੀਦਵਾਰ ਚੁਣਿਆ ਗਿਆ। ਬਹੁਤ ਬਹੁਤ ਧੰਨਵਾਦ ਆ ਪੂਰੇ ਪਿੰਡ ਦੀ ਸਾਧ ਸੰਗਤ ਦਾ ਔਰ ਮੈਂ ਇਹਨਾਂ ਦੀ ਸੋਚ ਦੇ ਨਾਲ ਹਰ ਵਕਤ ਮਿਲ ਕੇ ਚੱਲਾਂਗਾ।
ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਕਿ ਉਸ ਤੋਂ ਬਾਅਦ ਜਿਹੜਾ ਮਿੰਨੀ ਮੈਕਸ ਦਾ ਇਹ ਵੀ ਉਹਦਾ ਕੀਤਾ ਜਾਵੇ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਹੁਣ ਇਹ ਪਿੰਡ ਦੇ ਸਾ- ਸਾਂਝੇ ਇਕੱਠ ਦੇ ਵਿੱਚ ਗੱਲ ਹੋਈ ਸੀਗੀ ਵੀ ਜੋ ਕਮਿਊਨਿਟੀ ਹਾਲ ਆ ਮੈਰਿਜ ਪੈਲਸਾਂ ਵਾਸਤੇ, ਉਹ ਸਭ ਤੋਂ ਪਹਿਲਾਂ ਕੀਤਾ ਜਾਊਗਾ। ਔਰ ਸਾਡੇ ਜੋ ਸਰਪੰਚ ਸਾਹਿਬ ਕੁਲਵੀਰ ਸਿੰਘ ਨੇ, ਉਹਨਾਂ ਨੇ ਕਮਿਊਨਿਟੀ ਹਾਲ ਦਾ ਮੁੱਦਾ ਜੋ ਕੀਤਾ ਹੋਇਆ, ਪਾ- ਪਾਇਆ ਹੋਇਆ, ਅਜੇ ਤੱਕ ਪਾਸ ਹੋਇਆ ਨਹੀਂ, ਪਰ ਅਸੀਂ ਉਸ ਨੂੰ ਜੋ ਵੀ ਜਿੱਥੇ ਰੁਕਾਵਟ ਹੋਊਗੀ, ਉਹ ਰੁਕਾਵਟ ਪਹਿਲਾਂ ਜਾ ਕੇ ਪੂਰੀ ਕਰਾਂਗੇ ਔਰ ਸਭ ਤੋਂ ਪਹਿਲਾਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕੀ ਪੱਕਾ ਬਣਾਵਾਂਗੇ ਜੋ ਕਮਿਊਨਿਟੀ ਹਾਲ ਹੋਊਗਾ, ਜਿਹਦੇ ਵਿੱਚ ਜੋ ਲੋੜਵੰਦ ਆ ਸਾਰੇ ਆਪਣਾ ਉੱਥੇ ਇਕੱਠ ਕਰਕੇ ਮੈਰਿਜ ਪਾਰਟੀਆਂ, ਜੋ ਵੀ ਪ੍ਰੋਗਰਾਮ ਹੋਣਗੇ ਉੱਥੇ ਹੋਇਆ ਕਰਨਾ। ਆਪਾਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜੋ ਵੀ ਕੰਮ ਰਹਿੰਦੇ ਨੇ ਉਹ ਸਾਰੇ ਕਰਾਂਗੇ।
ਕੀ ਅ, ਅ, ਪਿੰਡ ਦੇ ਜਿਹੜੇ ਹੈਗੇ ਆ ਵਸਨੀਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਵੋਟਾਂ ਲਈ?
ਪਿੰਡ ਦੇ ਵਸਨੀਕਾਂ ਨੂੰ ਮੇਰੇ ਸੋਚ ਦੇ ਮੁਤਾਬਕ ਇਹ ਆ ਵੀ ਸਾਰੇ ਆਪਾਂ ਰਲ ਮਿਲ ਕੇ ਰਹਿਣਾ ਵਾ, ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣਾ ਔਰ ਜੋ ਪਿੰਡ ਦੇ ਵਿੱਚ ਕਦੇ ਵੀ ਕੋਈ ਲੜਾਈ ਝਗੜੇ ਜਾਂ ਕਿਸੇ ਤਰ੍ਹਾਂ ਦਾ ਹੁੰਦਾ, ਇਹੋ ਜਿਹਾ ਕੁਛ ਹੋਣਾ ਨਹੀਂ ਚਾਹੀਦਾ। ਕਿਸੇ ਨੂੰ ਕਿਸੇ ਦੀ ਵੀ ਸਾਥ ਦੀ ਲੋੜ ਆ, ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ। ਔਰ ਇਹ ਨਹੀਂ ਵੀ ਮੈਂ ਇਕੱਲਾ ਵਾਂ ਤਾਂ ਮੈਂ ਆਪਣਾ ਇਕੱਲਾ, ਉਹ ਇਹੋ ਜਿਹਾ ਕੁਛ ਨਹੀਂ। ਜੋ ਵੀ ਪੁਰਾਣੀਆਂ ਕਮੀਆਂ ਪੇਸ਼ੀਆਂ ਨੇ ਪਹਿਲਾਂ ਵਾਲੀਆਂ, ਉਹ ਸਾਰੀਆਂ ਅਸੀਂ ਇਸ ਵਾਰੀ ਪੂਰਾ ਪੂਰੀਆਂ ਕਰਾਂਗੇ, ਦੂਰ ਕਰਾਂਗੇ ਔਰ ਜੋ ਸੋਚ ਹੈ ਪਿੰਡ ਦੇ ਬਰਾਬਰ ਚੱਲਾਂਗੇ।
ਪਿੰਡ ਦੀ ਅ, ਧੜੇਬੰਦੀ ਅ, ਜਾਂ ਆਪਣੇ ਅ, ਸਿਆਸੀ ਦਬਾਅ ਕੋਈ, ਇਹ ਤੋਂ ਉੱਪਰ ਉੱਠ ਕੇ ਕੰਮ ਕਰੋਗੇ?
ਜੋ ਸਿਆਸੀ ਦਬਾਅ, ਪਿੰਡ ਦੀ ਧੜੇਬੰਦੀ ਆ, ਉਹ ਤੋਂ ਅਸੀਂ ਪਹਿਲੇ ਹੀ ਬਹੁਤ ਦੂਰ ਆ। ਅਸੀਂ ਉਹ ਪਿੰਡ ਦੇ ਵਿੱਚ ਧੜੇਬੰਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਆ, ਅਸੀਂ ਉਹਨਾਂ ਤੋਂ ਪਹਿਲਾਂ ਹੀ ਹਟ ਗਏ ਆ। ਅਸੀਂ ਉਸ ਚੱਕਰ ਦੇ ਵਿੱਚ ਨਾ ਪਏ ਆ, ਨਾ ਅਸੀਂ ਪੈਣਾ। ਜਿੱਥੇ ਸਾਨੂੰ ਲੱਗਦਾ ਹੋਊਗਾ ਵੀ ਹਾਂ ਪਿੰਡ ਦੇ ਕੰਮ ਹੋਣ ਵਾਲੇ ਆ, ਅਸੀਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਉਹ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।